ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਸ਼ਹਿਰ ਕੋਟ ਈਸੇ ਖਾਂ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਬਾਈ ਦੇ ਸਾਰੇ ਨਗ ਜਿੰਨੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ, ਲਗਭਗ 8-9 ਦੇ ਕਰੀਬ ਨਗ ਆ ਜੀ, ਜਿਨ੍ਹਾਂ ਚੋਂ ਕੱਟੀਆਂ ਵੀ ਨੇ, ਚੈੱਕ ਪਾਸ ਝੋਟੀਆਂ ਨੇ ਵੀ, ਤੋਕੜ ਵੀ ਆ ਤੇ ਗੱਬਣ ਤਿਆਰ ਵੀ ਆ, ਤੇ ਇੱਕ ਬਾਈ ਦਾ ਸਿੰਡੀਕੇਟ ਵੀ ਵਿਕਾਊ ਆ ਜੀ। ਕਿਸੇ ਮਜਬੂਰੀ ਕਾਰਨ ਬਾਈ ਦੱਸਦਾ ਕਿ ਆਪਾਂ ਸਾਰੇ ਨਗ ਹੀ ਵਿਕਾਊ ਕਰ ਦੇਣੇ ਆ। ਇੱਕ ਬੇਨਤੀ ਰਹੂਗੀ ਬਈ ਜਿਹੜਾ ਕੋਈ ਲੈਣ ਦਾ ਚਾਹਵਾਨ ਹੋਵੇ ਪਸ਼ੂ, ਉਹੀ ਵੀਰ ਨੂੰ ਫੋਨ ਲਾਵੇ, ਕੋਈ ਪਰੇਸ਼ਾਨ ਨਾ ਕਰੇ, ਕਿਉਂਕਿ ਟੋਟਲ ਦੇ ਟੋਟਲ ਨਗ ਵਿਕਾਊ ਆ। ਜੇ ਕੋਈ ਘਰੇ ਆ ਕੇ ਵੇਖਣਾ ਚਾਹੁੰਦਾ ਹੁੰਦਾ ਪਸ਼ੂ ਤਾਂ ਘਰੇ ਆ ਕੇ ਵੀ ਦੇਖ ਸਕਦਾ ਜੀ। ਬਾਕੀ ਕਨੈਕਟ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਪ੍ਰਭਜੋਤ ਸਿੰਘ ਤੇ ਪਿੰਡ ਗਗੜਾ।
ਠੀਕ ਆ ਜੀ।
ਤੇ ਆਪਣਾ ਨੀਅਰ ਏਕਮ ਫੀਡ ਫੈਕਟਰੀ ਦੇ ਨੇੜੇ ਘਰ ਆ। ਹਾਂਜੀ, ਕੋਟੀ ਸੇਖਾਂ।
ਠੀਕ ਆ, ਇੱਥੋਂ ਕੋਟ ਈਸੇ ਖਾਂ ਸ਼ਹਿਰ ਕਿੰਨੀ ਵਾਟ ਹੋਊਗਾ?
ਇੱਥੋਂ 1.5 ਕਿਲੋਮੀਟਰ ਵਾਲਾ।
ਡੇਢ, ਯਾਨੀ ਖੇਤਾਂ 'ਚ ਰਹਿ ਜਾਂਦਾ ਜੀ ਆਪਣਾ ਘਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਸਾਰੇ ਨਗ ਹੀ ਵਿਕਾਊ ਆ ਟੋਟਲ ਜੀ?
ਹਾਂਜੀ ਵੀਰੇ, ਆਪਣੇ ਘਰੇ ਡੈਥ ਹੋ ਗਈ ਸੀਗੀ।
ਠੀਕ ਆ,
ਹਾਂਜੀ, ਫਿਰ ਉਹ ਆਸਟ੍ਰੇਲੀਆ 'ਚ ਰਹਿੰਦੇ ਆ ਤੇ ਇਸੇ ਕਰਕੇ ਹੁਣ ਸਾਰਾ ਕੁਝ ਹੀ।
ਸਾਰਾ ਕੁਝ ਵਿਕਾਊ ਆ ਜੀ।
ਹਾਂ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਜੀ। ਮੱਝ ਇਹ ਕਿੰਨਵਾਂ ਸੂਆ ਸੂਊਗੀ ਜੀ?
ਆ ਵੀਰੇ ਤੀਸਰੇ ਸੂਏ ਸੂਣੀ ਆ ਮੱਝ ਨੇ ਤੇ 9 ਮਹੀਨੇ ਪੂਰੇ, ਲਗਭਗ 10 ਕੁ ਦਿਨ ਰਹਿੰਦੇ ਆ, 9 ਮਹੀਨੇ ਪੂਰੇ ਹੋ ਚੱਲੇ ਆ।
ਸੂਣਾ ਜੀ। ਕਿੰਨੇ ਸਮੇਂ ਦੀ ਗੱਭ? 8.5 ਮੰਨ ਕੇ ਅੱਜ ਜੀ।
ਹਾਂ, 8.5 ਮੰਨ ਲਵੇ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਥਣਾ ਦੀ ਗਾਰੰਟੀ ਹੈ ਕੋਈ, ਹਾਂ, ਟੈਨਸ਼ਨ ਵਾਲੀ ਗੱਲ।
ਠੀਕ ਹੈ ਵੀਰੇ, ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਜੀ। ਬਾਈ ਦੱਸਦਾ ਕਿ 9 ਮਹੀਨੇ ਪੂਰੇ ਹੋਣ ਵਾਲੇ ਆ ਜੀ। ਬਾਕੀ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲਿਜਾ ਸਕਦੇ ਆ ਜੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਡਿਮਾਂਡ ਇਹਨਾਂ ਸਾਰਿਆਂ ਦੀ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹੜਾ 2 ਨੰਬਰ ਨਗ ਆ ਜੀ, ਇਹ ਸੂਆ ਕਿੰਨਵਾਂ ਜੀ?
ਆ ਪਹਿਲਣ ਝੋਟੀ ਆ।
ਪਹਿਲਣ ਝੋਟੀ, ਕਿੰਨੇ ਸਮੇਂ ਦੀ ਗੱਭਣ ਆ ਜੀ?
ਹਾਂ, ਵਧੀਆ ਟੀਕੇ ਦੀ ਆ। ਹੁਣ ਟੀਕਾ ਉਹ ਬੰਦੇ ਚਾਚੇ ਨੂੰ, ਬਾਪੂ ਨੂੰ ਪਤਾ ਸੀਗਾ।
ਠੀਕ ਆ, ਰਿਕਾਰਡ ਹੁਣ ਮਿਸ ਆ ਇਸ ਵਕਤ ਆਪਣੇ ਕੋਲ।
ਹਾਂ, ਉਹ ਰਿਕਾਰਡ ਮਿਸ ਆ ਤੇ ਹੁਣ 10 ਮਹੀਨੇ ਨੂੰ ਪੂਰੇ ਹੋ ਗਿਆ, ਮਤਲਬ ਪਹਿਲਣ ਕਰਕੇ ਇਹਨੇ ਲਾਉਣ ਲੱਗ ਗਈ ਆ।
ਠੀਕ ਆ ਜੀ,
ਹਾਂ ਹਾਂਜੀ, 10-15 ਦਿਨ ਲੈ ਜੂ।
ਜਾਣੀ ਹਜੇ ਲੈ ਜੂ 10-15 ਦਿਨ ਖੁੱਲੇ। ਠੀਕ ਆ ਜੀ, 20 10 ਤੋਂ ਬਾਈ ਦੱਸਦਾ ਕਿ 20 ਦਿਨ ਹਜੇ ਲੈ ਜੂ, ਕਿਉਂਕਿ ਕਨਫਰਮ ਡੇਟ ਬਾਈ ਕਹਿੰਦਾ ਆਪਾਂ ਨੂੰ ਪਤਾ ਨਹੀਂਗਾ, ਇਹਦਾ ਰਿਕਾਰਡ ਮਿਸ ਆ ਜੀ।
ਹਾਂ ਹਾਂ ਹਾਂ, ਪੂਰਾ ਸਾਨੂੰ ਡਿਟੇਲ ਨਹੀਂ ਪਤਾ। ਹਾਂ, ਤੇ 10 ਕੁ ਦਿਨਾਂ ਦਾ ਫਰਕ ਆ ਦਾ ਤੁਹਾਨੂੰ।
ਤੇ ਇੱਕ ਤੁਹਾਨੂੰ ਆ ਦਿਖਾ ਦਿੰਨੇ ਬਈ, ਥਣ ਦੇ ਨਾਲ ਵੈਸੇ ਹੀ ਆ ਮਾੜਾ ਜਿਹਾ ਇੱਕ ਚੱਲਦਾ ਜਾਂ ਨਹੀਂ ਚੱਲਦਾ ਉਹਦਾ ਪਤਾ ਨਹੀਂਗਾ ਜੀ। ਬਾਕੀ ਕੱਦ ਕਾਠ ਦੀ ਵੀ ਚੰਗੀ ਆ ਜੀ, ਬੇਲ ਹਾਈਟ ਵਜਨ ਦੇ ਪੱਖ ਤੋਂ ਚੰਗੀ ਆ। 10 ਤੋਂ ਹਜੇ 20 ਦਿਨ ਲਗਭਗ ਕੱਚੀ ਆ। ਹਵਾਨਾ ਮੰਨ ਕੇ ਚੱਲੋ ਬਈ ਹਜੇ ਬਣਾਉਣਾ ਸਟਾਰਟ ਹੀ ਕੀਤਾ ਕਰਮ ਵਾਲੀ ਨੇ। ਸੋਹਣਾ ਕੁੰਡਾ ਸਿੰਗ ਆ ਜੀ, ਕੱਦ ਕਾਠ ਵਜਨ ਵਾਲੀ ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ। ਤੇ ਜਿਹੜਾ ਨਗ ਆ ਗਿਆ ਵੀਰੇ 3 ਨੰਬਰ, ਇਹ ਸੂਆ ਕਿੰਨਵਾਂ ਜੀ?
ਆ ਪਹਿਲਾਂ ਨਹੀਂ ਵੇ ਵੀਰੇ, ਉਹ ਪਹਿਲਾਂ ਨਹੀਂ।
ਠੀਕ ਆ ਜੀ, ਇਹ ਤੋਕੜ ਹੀ ਆ ਜੀ।
ਹਾਂ। ਹਾਂਜੀ, ਆ ਤੋਕੜ ਹੈ, 2 ਮਹੀਨੇ ਹੋਏ ਟੀਕੇ ਭਰੇ ਨੂੰ ਤੇ ਖਾਲੀ ਕਹਿ ਕੇ, ਹਾਂ, ਬਾਕੀ ਚੈੱਕ ਕਰਾ ਲਵੇ ਉਹ।
ਦੁੱਧ ਖਾਲੀ ਦੇਣੀ ਆਪਾਂ?
ਹਾਂ ਹਾਂ।
ਠੀਕ ਆ, ਆਪਾਂ ਬਾਈ ਕਹਿੰਦਾ ਖਾਲੀ ਕਹਿ ਕੇ ਦੇਣੀ ਆ ਜੀ। ਬਾਕੀ
ਦੁੱਧ 5-6 ਕਿਲੋ ਦੁੱਧ ਆ ਇਹਦਾ, ਹਾਂ।
ਠੀਕ ਆ, 5 ਤੋਂ 6 ਕਿਲੋ ਦੁੱਧ ਤੁਸੀਂ ਜੋਕ ਕੇ ਲਿਜਾ ਸਕਦੇ। ਮਿਲਦੀ ਕਿਵੇਂ ਆ ਵੀਰੇ ਇਹ?
ਮਿਲ ਪੈਂਦੀ ਯਾਰ, ਹੁਣ ਥੋੜਾ ਓਪਰਾ ਕਰਦੀ ਆ।
ਠੀਕ ਆ, ਹੁਣ ਟੀਕਾ ਲਵਾਉਂਦੀ ਆ।
ਤੇ ਟੀਕਾ ਕਦੇ ਕਦੇ ਲਾਉਂਦੀ ਆ, ਹਾਂ।
ਠੀਕ ਆ,
ਹਾਂ, ਜਿਵੇਂ ਕੋਈ ਆ ਜਾਂਦਾ ਹਨਾ। ਹਾਂ ਹਾਂ, ਪਹਿਲਾਂ ਨਹੀਂ, ਹਾਂ ਹੁਣ।
ਜਾਣੀ ਪਹਿਲਾਂ ਨਹੀਂ ਲਵਾਉਂਦੀ ਸੀਗੀ, ਪਹਿਲਾਂ ਨਹੀਂ ਲਵਾਉਂਦੀ ਸੀਗੀ ਜੀ। 5 ਤੋਂ 6 ਕਿਲੋ ਦੁੱਧ ਕੋਈ ਵੀ ਵੀਰ ਆਪਦਾ ਜੋਕ ਕੇ ਲਿਜਾ। ਸੂਆ ਕਿੰਨਵਾਂ ਜੀ ਇਹਦਾ?
ਆ ਪਹਿਲਣ ਹੀ ਆ ਵੀਰੇ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਆ 4 ਮਹੀਨਿਆਂ ਦੀ ਪ੍ਰੈਗਨੈਂਟ। ਹਾਂਜੀ ਹਾਂਜੀ ਹਾਂਜੀ, ਚੈੱਕ।
ਚੈੱਕ ਪਾਸ ਆ ਜੀ। ਠੀਕ ਹੈ ਜੀ। ਬਾਕੀ ਵੀਰੇ ਆਪਦਾ ਤੁਸੀਂ ਪਰਸਨਲ ਡਾਕਟਰ ਸਾਹਿਬਾਨ ਲਿਆ ਸਕਦੇ ਆ ਜੀ।
ਹਾਂਜੀ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਫੋੜ ਛਾਂਗ ਭੋਰਾ ਵੀ ਨਹੀਂ। ਕੱਦ ਕਾਠ ਦੀ ਪੂਰੀ ਚੰਗੀ ਆ, ਵਜਨ ਵਜੂਦ ਦੀ ਪੂਰੀ ਚੰਗੀ ਆ। ਦੰਦ ਬਾਈ ਦੱਸਦਾ ਕਿ ਆਪਾਂ ਚੈੱਕ ਨਹੀਂ ਕੀਤੇ ਕਿਸੇ ਵੀ ਨਗ ਦੇ, ਤੁਸੀਂ ਆਪਦਾ ਆ ਕੇ ਚੈੱਕ ਕਰ ਸਕਦੇ ਆ ਜੀ। ਸੋਹਣਾ ਗੋਲ ਕੁੰਡਾ ਸਿੰਗ ਆ ਜੀ। ਮਦਰ ਮਿਲਕ ਰਿਕਾਰਡ ਵੀ ਬਾਈ ਇਹਦਾ ਚੰਗਾ ਦੱਸਦਾ ਤੇ ਆਪ ਕੱਦ ਵੈਡ ਦੀ ਵੀ ਪੂਰੀ ਚੰਗੀ ਆ ਜੀ। ਚਾਰ ਨਗ ਹੋ ਗਏ ਜੀ, 5 ਨੰਬਰ।
ਆਹ ਕੱਟਾ ਵੀਰੇ,
ਠੀਕ ਆ, ਇਹਦੀ ਕੀਮਤ ਤਾਂ ਸਾਰਿਆਂ ਦੀ ਫੋਨ ਤੇ ਹੀ ਰਹਿਣ ਵਾਲੀ ਆ ਜੀ।
4 ਕੁ ਮਹੀਨਿਆਂ ਦਾ। ਹਾਂਜੀ ਹਾਂਜੀ।
ਉਮਰ ਕਿੰਨੀ ਕੁ ਹੋਊ ਜੀ ਇਹਦੀ?
ਇਹਦੀ 10-11 ਮਹੀਨੇ ਹੋਣਗੇ ਯਾਰ।
10-11 ਮਹੀਨੇ, ਬੱਚਾ ਹੀ ਆ ਜੀ ਹਜੇ।
ਹਾਂਜੀ ਹਾਂਜੀ।
ਠੀਕ ਆ ਵੀਰੇ, ਨਗ ਹੋ ਗਏ 4 ਤੇ 5 6 ਨੰਬਰ ਜੀ। ਕੱਟੀ ਦੀ ਕਿੰਨੀ ਉਮਰ ਹੋਊਗੀ ਜੀ ਇਹਦੇ?
ਆ 1 ਸਾਲ 2 ਕੁ ਮਹੀਨੇ ਹੋਊਗੀ ਲਗਭਗ। ਹਾਂ, ਹਾਂਜੀ ਹਾਂਜੀ ਹਾਂਜੀ।
ਸਵਾ ਕੁ ਸਾਲ ਦੇ ਆਸ-ਪਾਸ ਅੰਦਾਜ਼ਾ ਜੀ, ਬਾਕੀ ਥੋੜਾ ਘਣਾ ਇੱਧਰ ਉੱਧਰ ਹੋ ਸਕਦਾ।
ਆਹ ਦੂਧ। ਹਾਂਜੀ ਹਾਂਜੀ।
ਝੋਲੀ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਨੇ ਆ, ਸੋਹਣੀ ਝੋਲੀ ਆ ਜੀ।
ਹਾਂ।
ਬਾਕੀ ਸਿੰਗ ਵੀ ਕਰਮ ਵਾਲੀ ਗੋਲ ਕਰਦੀ ਆਉਂਦੀ ਆ ਜੀ। 6 ਨਗ ਹੋ ਗਏ ਵੀਰੇ। 7 ਨੰਬਰ ਕੱਟੀ ਦੀ ਕਿੰਨੀ ਉਮਰ ਆ ਜੀ?
ਇਹਦੀ 2-3 ਮਹੀਨੇ ਵੱਧ ਹੋ ਗਏ।
ਡੇਢ ਦੇ ਆਸ-ਪਾਸ ਹੋਊਗੀ ਜੀ।
ਹਾਂਜੀ ਹਾਂ।
ਠੀਕ ਆ, ਝੋਲੀ ਵੀਰੇ ਇਹਦੀ ਵੀ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਆ। ਆਪਾਂ ਚੈੱਕ ਕਰਾ ਦਿੰਨੇ ਆ, ਫੋੜ ਸ਼ੰਕ ਭੋਰਾ ਵੀ ਨਹੀਂ। ਇਧਰੋਂ ਵੀ ਚੈੱਕ ਕਰ ਲਓ ਜੀ। ਬਾਕੀ ਸਿੰਗ ਇਹ ਵੀ ਗੋਲ ਕਰਦੀ ਜਾਂਦਾ। ਇਹ ਉਹਨਾਂ ਦੀਆਂ ਮੱਝਾਂ ਦੀਆਂ ਕੱਟੀਆਂ ਜੀ?
ਹਾਂਜੀ ਹਾਂਜੀ, ਉਹਨਾਂ ਦੀਆਂ ਕੱਟੀਆਂ।
ਠੀਕ ਆ ਵੀਰੇ, ਤੇ ਜਿਹੜੀ ਆਪਣੀ ਆ ਵੱਡੀ ਕੱਟੀ ਆ, ਇਹ ਵੀਰੇ ਦੰਦਾਂ 'ਚ ਹੋਊਗੀ?
ਹਾਂ ਵੀਰੇ, ਆ ਦੰਦਾਂ 'ਚ ਹੋ ਖੀਰੀ ਹੋਊਗੀ ਜਾਂ ਦੋ ਦੰਦ ਕੱਢ ਲਏ ਹੋਣੇ ਹਨ।
ਦੋ ਦੰਦ ਹੋਊਗੀ, ਆਪਾਂ ਚੈੱਕ ਨਹੀਂ ਕੀਤੇ ਜੀ।
ਹਾਂ ਹਾਂ। ਤੇ ਅਸੀਂ ਹੱਥ ਹੀ ਨਹੀਂ ਲਾਏ, ਅਸੀਂ ਪਾਸੇ ਰਹਿੰਦੇ ਬਾਹਰ ਤੇ।
ਠੀਕ ਆ, ਬਾਹਰ ਰਹਿੰਦੇ ਕਰਕੇ।
ਹਾਂ ਹਾਂ ਤੇ
ਠੀਕ ਆ, ਝੋਲੀ ਤੁਹਾਨੂੰ ਇਹਦੀ ਵੀ ਚੈੱਕ ਕਰਾ ਦਿੰਨੇ ਆ, ਫੋੜ ਸ਼ੰਕ ਕੋਈ ਵੀ ਨਹੀਂ, ਪਰ AI ਦੇ ਕਾਬਲ ਹੀ ਆ ਜੀ।
ਇੱਕ ਵਾਰੀ ਇਹਨੇ ਕਹਿੰਦੇ ਹੀਟ ਚ ਆਈ ਸੀਗੀ।
ਇੱਕ ਵਾਰੀ ਆਪਾਂ AI ਕਰਾਈ ਨਹੀਂ।
ਹਾਂ, ਤੇ ਉਹ ਭਰਾਇਆ ਨਹੀਂ, ਉਹ ਡੈਥ ਹੋ ਗਈ ਬਾਪੂ ਦੀ, ਤੇ ਉਹ ਚੱਕਰ ਚ ਫਿਰ ਉਲਝੇ ਜੇ ਪਏ ਸੀ।
ਠੀਕ ਆ, ਤਾਂ ਕਰਕੇ ਮੈਸ ਹੋ ਗਿਆ ਜੀ ਕਿਸੇ ਕਾਰਨ।
ਹਾਂ ਹਾਂਜੀ ਹਾਂਜੀ।
ਬਾਕੀ ਇਹਨਾਂ ਨਗਾਂ 'ਚ ਤੁਹਾਨੂੰ ਕੋਈ ਵੀ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਇੱਕ ਬਾਈ ਦਾ ਸਿੰਡੀਕੇਟ ਵੀ ਵਿਕਾਊ ਆ, ਇੰਜਨ ਵੀ ਨਾਲ ਹੀ ਦੇਣਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਇੰਜਨ ਤੇ ਸਿੰਡੀਕੇਟ ਵੀ ਬਾਈ ਦੱਸਦਾ ਕਿ ਆਪਾਂ ਨਾਲ ਹੀ ਦੇਣਾ।
ਚੀਜ਼ਾਂ ਜਿਹੜੀਆਂ ਵੱਧ ਤੋਂ ਵੱਧ। ਹਾਂ।
ਚੈੱਕ ਕਰ ਸਕਦੇ ਹੋ, ਸਾਫ਼ ਕੰਡੀਸ਼ਨ ਆ, ਚਾਲੂ ਹਾਲਤ ਦੀ ਆ, ਪੀਟਰ ਇੰਜਨ ਆ ਜੀ।
ਠੀਕ ਨੇ ਵੇਚਣਾ ਹੋਇਆ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।